ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਪਿਛਲਾ ਸਾਉਣ ਦਾ ਮਹੀਨਾ ਸਤਿਗੁਰਾਂ ਦੇ ਭਾਣੇ ਵਿੱਚ ਬਤੀਤ ਹੋਇਆ। ਭਾਦਰੋਂ ਦਾ ਮਹੀਨਾ ਅੱਜ ਤੋਂ ਆਰੰਭ ਹੋ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਪਾਵਨ ਬਾਰਾਂ ਮਾਹ ਦੀ ਬਾਣੀ ਵਿੱਚ ਇਸ ਮਹੀਨੇ ਦੀ ਵਿਚਾਰ ਬਖਸ਼ਿਸ਼ ਕਰਦੇ ਨੇ ਕਿ ਜਿਵੇਂ ਵੇਖੋ ਭਾਦਰੋਂ ਦਾ ਜਿਹੜਾ ਮਹੀਨਾ ਹੈ, ਇਹ ਵੀ ਇੱਕ ਵਰਖਾ ਰੁੱਤ ਦਾ ਮਹੀਨਾ ਹੈ। ਵਰਖਾ ਰੁੱਤ ਦੇ ਅੰਦਰ ਦੋ ਮਹੀਨੇ ਮੰਨੇ ਜਾਂਦੇ ਹਨ, ਇੱਕ ਸਾਉਣ ਦਾ, ਇੱਕ ਭਾਦਰੋਂ ਦਾ। ਇਸ ਮਹੀਨੇ ਤੋਂ ਬਾਅਦ ਫਿਰ ਜਿਹੜੀ ਵਰਖਾ ਦਾ ਸਮਾਂ ਹੈ, ਵਰਖਾ ਰੁੱਤ ਦਾ, ਉਹ ਖਤਮ ਹੋ ਜਾਂਦਾ ਹੈ, ਫਿਰ ਠੰਡ ਪੈਣੀ ਸ਼ੁਰੂ ਹੁੰਦੀ ਹੈ। ਸੋ ਇਸ ਵਰਖਾ ਦੇ ਮੌਸਮ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਸਾਉਣ ਤੇ ਭਾਦਰੋਂ ਦੇ ਮਹੀਨੇ ਵਿੱਚ ਵੀ ਮੌਸਮੀ ਤੌਰ 'ਤੇ ਥੋੜ੍ਹਾ ਥੋੜ੍ਹਾ ਜਿਹਾ ਅੰਤਰ ਹੁੰਦਾ। ਜਿੱਥੇ ਸਾਉਣ ਦੇ ਮਹੀਨੇ ਵਿੱਚ ਰੱਜ ਕੇ ਮੀਂਹ ਪੈਂਦੇ ਹਨ, ਵਰਖਾ ਹੁੰਦੀ ਹੈ, ਉੱਥੇ ਭਾਦਰੋਂ ਦੇ ਮਹੀਨੇ ਵਿੱਚ ਜ਼ੋਰ ਨਾਲ ਤੇਜ਼ ਘਟਾਵਾਂ, ਤੇਜ਼ ਹਵਾਵਾਂ ਚੱਲਦੀਆਂ ਹਨ, ਘਟਾ ਚੜ੍ਹ ਕੇ ਆ ਜਾਂਦੀ ਹੈ ਬੱਦਲਾਂ ਦੀ, ਬੱਦਲ ਕਾਲੇ ਬੱਦਲ ਚੜ੍ਹ ਕੇ ਆ ਜਾਂਦੇ ਹਨ। ਪਰ ਫਿਰ ਪਲ ਵਿੱਚ ਹੀ ਜਦੋਂ ਤੇਜ਼ ਹਵਾਵਾਂ ਚੱਲਦੀਆਂ ਹਨ, ਮੀਂਹ ਪੈਣ ਤੋਂ ਬਿਨਾਂ ਹੀ ਉੱਡ ਜਾਂਦੇ ਹਨ। ਅਤੇ ਜਿਹੜਾ ਭਾਦਰੋਂ ਦਾ ਮਹੀਨਾ ਹੈ, ਇਹ ਬੜੀ ਉਮਸ ਭਰਿਆ ਜਿਹੜਾ ਹੈ ਮਹੀਨਾ ਹੁੰਦਾ। ਅਤੇ ਇਸ ਮਹੀਨੇ ਨੂੰ ਵੇਖਦਿਆਂ ਪਾਤਸ਼ਾਹ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਜਿਵੇਂ ਭਾਦਰੋਂ ਦੇ ਮਹੀਨੇ ਵਿੱਚ ਮਨੁੱਖ ਜਿਹੜਾ ਵੇਖਦਾ ਹੈ ਕਿ ਵੇਖੋ ਕਿਸੇ ਸਮੇਂ ਇੱਕਦਮ ਬੱਦਲ ਚੜ੍ਹ ਕੇ ਆ ਗਿਆ, ਮੀਂਹ ਪੈਣ ਦਾ ਜਿਹੜਾ ਹੈ ਉਹ ਭੁਲੇਖਾ ਹੋਇਆ, ਦੂਸਰੇ ਹੀ ਪਲ ਉਹੀ ਬੱਦਲ ਚਲਾ ਗਿਆ, ਮੀਂਹ ਦੀ ਇੱਕ ਬੂੰਦ ਨਾ ਪਈ, ਬਲਕਿ ਹੋਰ ਗਰਮੀ ਜਿਹੜੀ ਹੈ ਵੱਧ ਜਾਂਦੀ, ਕਦੇ ਗਰਮੀ ਕਦੇ ਮੀਂਹ ਪੈ ਜਾਂਦਾ ਹੈ। ਇਸ ਦੇ ਨਾਲ ਮੌਸਮ ਜਿਹੜਾ ਹੈ ਬੜਾ ਹੀ ਤੰਗ ਜਿਹਾ ਬਣ ਜਾਂਦਾ ਹੈ। ਪਾਤਸ਼ਾਹ ਜੀ ਬਚਨ ਕਰਦੇ ਨੇ ਆਪਣੀ ਬਾਣੀ ਵਿੱਚ, ਇਹ ਜਿਹੜਾ ਭਾਦਰੋਂ ਦਾ ਮਹੀਨਾ ਹੈ, ਭਾਦੋਏ ਭਰਮ ਭੁਲਾਣੀਆਂ, ਭਰਮ ਦਾ ਮਹੀਨਾ ਹੈ। ਜਿਵੇਂ ਮੌਸਮ ਸਾਨੂੰ ਭਰਮ ਭੁਲੇਖੇ ਪਾਉਂਦਾ, ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਵੀ ਭੁਲੇਖੇ ਹਨ, ਭਰਮ ਹਨ, ਭਟਕਣਾ ਹਨ। ਤੇ ਉਸ ਭਟਕਣਾ ਦੇ ਕਾਰਨ ਹੀ ਸਾਡਾ ਮਨ, ਸਾਡੀ ਆਤਮਾ ਘਬਰਾਉਂਦੀ ਹੈ ਤੇ ਆਪਣੇ ਮੂਲ ਤੋਂ ਵਿਛੜ ਜਾਂਦੀ ਹੈ। ਪਰਮਾਤਮਾ ਨੂੰ ਛੱਡ ਕੇ ਜਦੋਂ ਮਨੁੱਖ ਭਟਕਣਾ ਵਿੱਚ ਪੈ ਜਾਂਦਾ ਹੈ, ਭੁਲੇਖੇ ਵਿੱਚ ਪੈ ਜਾਂਦਾ ਹੈ, ਉਦੋਂ ਮਨੁੱਖ ਦਾ ਜੀਵਨ ਕੁਰਾਹੇ ਪੈ ਜਾਂਦਾ ਹੈ, ਉਹ ਆਪਣੇ ਅਸਲ ਮੂਲ ਤੋਂ ਟੁੱਟ ਜਾਂਦਾ ਹੈ ਤੇ ਇਸ ਦੇ ਨਾਲ ਕੀ ਹੁੰਦਾ ਹੈ, ਉਸ ਦਾ ਜੀਵਨ ਖੁਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹੀ ਜੀਵਨ ਦੀ ਜਿਹੜਾ ਹੈ ਮਾੜੇ ਪਾਸੇ ਮਨੁੱਖ ਦਾ ਜੀਵਨ ਚਲਾ ਜਾਂਦਾ ਹੈ।
ਦੂਜੈ ਲੱਗਾ ਹੇਤ। ਤੇ ਇਸ ਦਾ ਕਾਰਨ ਹੀ ਇਹੀ ਹੈ ਕਿ ਸਾਡਾ ਪਰਮਾਤਮਾ ਮੂਲ ਨੂੰ, ਸਚਾਈ ਨੂੰ ਛੱਡ ਕੇ ਦੂਸਰੇ ਪਾਸੇ, ਦੂਸਰਾ ਕੀ ਹੈ ਰੂਪ? ਮਾਇਆ ਦਾ ਰੂਪ ਹੈ, ਧਨ ਪਦਾਰਥਾਂ ਦਾ ਰੂਪ ਹੈ, ਦੁਨਿਆਵੀ ਲੋਕਾਂ ਦਾ ਪ੍ਰੇਮ, ਸਨੇਹ, ਮਿੱਤਰਤਾ, ਦੁਨੀਆ ਵਿੱਚ ਜਿਤਨੇ ਵੀ ਹੋਰ ਰਿਸ਼ਤੇ ਹਨ ਪ੍ਰਭੂ ਤੋਂ ਬਿਨਾਂ, ਗੁਰੂ ਤੋਂ ਬਿਨਾਂ, ਉਹ ਸਾਰੇ ਮੋਹ ਮਾਇਆ ਦੇ ਹੀ ਰੂਪ ਹਨ। ਤੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਇਹਨੇ ਮਾ- ਜਿਹੜਾ ਵੀ ਮਨੁੱਖ ਇਸ ਮਾਇਆ ਦੇ ਪਿਆਰ ਵਿੱਚ ਚਲਾ ਜਾਂਦਾ ਹੈ, ਦੂਸਰੇ ਪ੍ਰੇਮ ਵਿੱਚ ਚਲਾ ਜਾਂਦਾ ਹੈ, ਆਪਣੇ ਮੂਲ ਨੂੰ ਛੱਡ ਕੇ, ਪ੍ਰਭੂ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ, ਉਸ ਦਾ ਫਿਰ ਜੀਵਨ ਜਿਹੜਾ ਹੈ ਉਹ ਖੁਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜੀਵਨ ਸਫਲ ਤਾਂ ਤਾਂਹੀਓ ਬਣਨਾ ਹੈ ਜਦੋਂ ਅਸੀਂ ਪਰਮੇਸ਼ਰ ਨੂੰ ਯਾਦ ਕਰਨਾ ਹੈ, ਪਰਮੇਸ਼ਰ ਦਾ ਸਿਮਰਨ ਕਰਨਾ ਹੈ, ਸ਼ੁਭ ਕਰਮ ਕਰਨੇ ਹਨ। ਦੁਨੀਆ ਵਿੱਚ ਜੀਵਨ ਵਿੱਚ ਆਪਣੇ ਮਨ ਨੂੰ ਜਿਹੜਾ ਹੈ ਸੰਤੋਖ ਵਿੱਚ ਰੱਖਣਾ ਹੈ, ਨਾ ਵਿਕਾਰਾਂ ਨੂੰ ਕੰਟਰੋਲ ਵਿੱਚ ਰੱਖਣਾ ਹੈ। ਪਰ ਮਨੁੱਖ ਜਿਹੜਾ ਹੈ ਦੁਨਿਆਵੀ ਪਦਾਰਥਾਂ ਦੇ ਨਾਲ ਮੋਹ ਹੈ, ਸੱਚਾ ਪਿਆਰ ਦੁਨਿਆਵੀ ਪਦਾਰਥਾਂ ਨਾਲ ਲਾਈ ਫਿਰਦਾ ਹੈ, ਪਰ ਪਰਮੇਸ਼ਰ ਦੇ ਨਾਲ ਕੇਵਲ ਵਿਖਾਵੇ ਦਾ। ਤੇ ਜੇ ਵਿਖਾਵੇ ਦਾ ਪ੍ਰੇਮ ਦੁਨੀਆ ਗੁਰੂ ਦੇ ਨਾਲ ਹੈ, ਵਾਹਿਗੁਰੂ ਦੇ ਨਾਲ ਹੈ, ਤੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਵਿਖਾਵੇ ਦੇ ਪ੍ਰੇਮ ਹਨ ਗੁਰੂ ਦੇ ਨਾਲ, ਲੱਖ ਸ਼ਿੰਗਾਰ, ਲੱਖਾਂ ਹੀ ਵਾਰ ਤੁਸੀਂ ਸ਼ਿੰਗਾਰ ਬਣਾ ਲਵੋ। ਲੱਖ ਸ਼ਿੰਗਾਰ ਕਿਹੜੇ ਹਨ? ਧਾਰਮਿਕ ਵਿਖਾਵੇ ਦੇ ਕਰਮ ਜਿਹੜੇ ਹਨ, ਬਾਣੀ ਪੜ੍ਹਨੀ, ਸੇਵਾ ਕਰਨੀ। ਜੇਕਰ ਮਨੁੱਖ ਮਨੋਂ ਨਹੀਂ ਕਰਦਾ ਪਿਆ, ਮਨ ਕਰਕੇ ਆਪਣੇ ਗੁਰੂ ਦੇ ਚਰਨਾਂ ਨਾਲ ਨਹੀਂ ਜੁੜਿਆ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਇਹ ਵਿਖਾਵੇ ਦੇ ਕਰਮ ਹਨ, ਐਸੇ ਭਾਵੇਂ ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ, ਕਿਸੇ ਕੰਮ ਨਹੀਂ। ਲੱਖਾਂ ਵੀ ਆਪਾਂ ਸੇਵਾਵਾਂ ਕਰ ਲਈਏ, ਬਾਣੀ ਪੜ੍ਹ ਲਈਏ, ਜਦ ਤੱਕ ਮਨ ਕਰਕੇ ਨਹੀਂ ਕੀਤਾ ਤੇ ਫਿਰ ਪਾਤਸ਼ਾਹ ਜੀ ਕਹਿੰਦੇ ਕਿਸੇ ਕੰਮ ਨਹੀਂ, ਕਿਸੇ ਥਾਂ ਨਹੀਂ ਪੈਣੀ, ਕੋਈ ਭਲਾ ਨਹੀਂ ਹੋਣਾ ਤੁਹਾਡਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਨ੍ਹਾਂ ਦੇ ਖਾਤਰ ਤੂੰ ਗੁਰੂ ਨੂੰ ਛੱਡ ਦਿੱਤਾ, ਵਾਹਿਗੁਰੂ ਦਾ ਸਿਮਰਨ ਛੱਡ ਦਿੱਤਾ, ਭਜਨ ਬੰਦਗੀ ਛੱਡ ਦਿੱਤੀ, ਚੰਗੇ ਕਰਮ ਕਰਨੇ, ਚੰਗੇ ਬਚਨ ਬੋਲਣੇ ਛੱਡ ਦਿੱਤੇ, ਜਿਨ੍ਹਾਂ ਵਾਸਤੇ ਪਾਤਸ਼ਾਹ ਜੀ ਕਹਿੰਦੇ ਗੱਲ ਯਾਦ ਰੱਖੀ, ਜਿਤ ਦਿਨ ਦੇਹ ਬਿਨਸ, ਜਿਸ ਦਿਨ ਤੇਰੀ ਦੇਹ ਖਤਮ ਹੋਵੇਗੀ, ਨਾਸ਼ ਹੋਵੇਗੀ, ਪ੍ਰਾਣ ਨਿਕਲ ਜਾਣਗੇ, ਜਿਨ੍ਹਾਂ ਵਾਸਤੇ ਤੂੰ ਸਭ ਕੁਝ ਛੱਡ ਦਿੱਤਾ ਸੀ, ਰੱਬ ਨੂੰ ਛੱਡ ਦਿੱਤਾ ਸੀ, ਉਸ ਦਿਨ ਉਹੀ ਉਹ ਲੋਕ ਤਿਤ ਵੇਲੇ ਕਹਿਸਨ ਪ੍ਰੇਤ, ਤੈਨੂੰ ਪ੍ਰੇਤ ਕਹਿਣਗੇ, ਭੂਤ ਕਹਿਣਗੇ, ਇੱਕ ਪਲ ਵੀ ਤੈਨੂੰ ਆਪਣੇ ਕੋਲ ਨਹੀਂ ਰੁਕਣ ਦੇਣਗੇ, ਕੋਈ ਤੇਰੇ ਲਾਗੇ ਨਹੀਂ ਖੜਨਾ ਕਿਸੇ ਨੇ, ਜਿਨ੍ਹਾਂ ਵਾਸਤੇ ਤੂੰ ਆਪਣੇ ਸਰੀਰ ਨੂੰ, ਆਪਣੇ ਜੀਵਨ ਨੂੰ ਬਰਬਾਦ ਕੀਤਾ। ਪਕੜ ਚਲਾਇਣ ਦੂਤ ਜਮ ਕਿਸੈ ਨਾ ਦੇਨੀ ਭੇਦ। ਤੇ ਤੇਰੀ ਆਤਮਾ ਨੂੰ ਜਿਹੜੇ ਜਮਦੂਤ ਨੇ ਫੜ ਕੇ ਲੈ ਜਾਣਗੇ, ਕਿਉਂਕਿ ਚੰਗੇ ਕਰਮ ਕੀਤੇ ਨਹੀਂ, ਚੰਗੇ ਬਚਨ ਨਹੀਂ ਬੋਲੇ, ਪ੍ਰਭੂ ਦੀ ਭਜਨ ਬੰਦਗੀ ਸੇਵਾ ਸਿਮਰਨ ਨਹੀਂ ਕੀਤਾ, ਇਸ ਕਰਕੇ ਜਮਦੂਤਾਂ ਨੇ ਹੀ ਫੜ ਕੇ ਖੜਨਾ ਤੈਨੂੰ, ਗੁਰੂ ਨਹੀਂ ਲੈ ਕੇ ਜਾਏਗਾ, ਨਾ ਵਾਹਿਗੁਰੂ ਕਹੇਗਾ ਕਿ ਤੂੰ ਮੇਰੇ ਦਰ 'ਤੇ ਸਿੱਧਾ ਹੀ ਆ ਜਾ। ਤੇ ਐਸੇ ਮਨੁੱਖਾਂ ਨੂੰ ਫਿਰ ਜਦੋਂ ਜਮਦੂਤ ਫੜ ਕੇ ਤੈਨੂੰ ਜਦੋਂ ਲਿਜਾਣਗੇ, ਤੇਰੀ ਆਤਮਾ ਨੂੰ ਤੇਰੇ ਸਰੀਰ ਚੋਂ ਕੱਢ ਕੇ, ਤੇ ਕਿਸੇ ਨਾ ਦੇਨੀ ਭੇਦ, ਫਿਰ ਕਿਸੇ ਨੂੰ ਭੇਦ ਨਹੀਂ ਦੇਣਾ ਜਾਣ ਲੱਗਿਆ ਕਿ ਤੇਰੀ ਆਤਮਾ ਨੂੰ ਕਿਹੜੇ ਨਰਕਾਂ ਵਿੱਚ ਲੈ ਚੱਲੇ ਆ। ਤੇ ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਤੂੰ ਪੂਰਾ ਜੀਵਨ ਬਹੁਤ ਜ਼ਿਆਦਾ ਹੇਤ ਲਾ ਕੇ ਰੱਖਿਆ, ਪ੍ਰੇਮ ਪਿਆਰ ਕਰਦਾ ਰਿਹਾ ਦੁਨਿਆਵੀ ਲੋਕਾਂ ਦੇ ਨਾਲ, ਪਦਾਰਥਾਂ ਦੇ ਨਾਲ, ਤੇ ਉਹ ਸਾਰਿਆਂ ਨੇ ਛੱਡ ਖੜੋਤੇ ਖਿਨੈ ਮੈਂ ਖਿਨ ਵਿੱਚ ਹੀ ਜਦੋਂ ਆਤਮਾ, ਜਦੋਂ ਸਾਹ ਰੁਕ ਗਏ ਤੇ ਸਾਰਿਆਂ ਨੇ ਤੈਨੂੰ ਪਲ ਵਿੱਚ ਹੀ ਛੱਡ ਦੇਣਾ, ਕਿਸੇ ਨੇ ਤੇਰੇ ਲਾਗੇ ਨਹੀਂ ਖੜਨਾ। ਤੇ ਫਿਰ ਜਦੋਂ ਬੰਦੇ ਦੇ ਉੱਤੇ ਮੌਤ ਆਉਂਦੀ ਹੈ, ਔਖਾ ਸਮਾਂ ਜਦੋਂ ਆਉਣ ਲੱਗਦਾ ਹੈ, ਫਿਰ ਪਾਤਸ਼ਾਹ ਜੀ ਬਚਨ ਕਰਦੇ ਨੇ, ਉਹੀ ਜੀ ਉਹੀ ਪਲ ਹੁੰਦਾ ਹੈ, ਉਹੀ ਸਮਾਂ ਹੁੰਦਾ ਜਦੋਂ ਮਨੁੱਖ ਆਪਣੇ ਜੀਵਨ ਭਰ ਦੇ ਕੰਮਾਂ ਨੂੰ ਯਾਦ ਕਰਦਾ ਅਤੇ ਆਪਣੇ ਕਰਮਾਂ ਨੂੰ ਯਾਦ ਕਰਕੇ ਪਛਤਾਉਂਦਾ ਹੈ, ਘਬਰਾਉਂਦਾ ਹੈ। ਹੱਥ ਮਰੋੜੇ, ਹੱਥ ਜਿਹੜੇ ਨੇ ਆਪਣੇ ਆਪ ਮੁੜਨ ਲੱਗ ਪੈਂਦੇ ਹਨ। ਤਨ ਕੱਪੇ, ਤਨ ਜਦੋਂ ਫਿਰ ਕੰਬਦਾ ਹੈ ਮੌਤ ਆਈ ਨੂੰ ਵੇਖ ਕੇ, ਤੇ ਸਿਆਹ ਹੋਆ ਸੇਤ, ਕਾਲੇ ਤੋਂ ਚਿੱਟਾ ਪਿਆ ਸਰੀਰ ਹੋਣ ਲੱਗ ਪੈਂਦਾ ਹੈ। ਭਾਵ ਕਿ ਜਿਵੇਂ ਆਪਣੇ ਸਰੀਰਾਂ ਦਾ ਜਿਹੜਾ ਰੰਗ ਸਾਂਵਲਾ ਹੁੰਦਾ, ਪਰ ਜਦੋਂ ਮੌਤ ਆਉਂਦੀ ਹੈ, ਔਖਾ ਸਮਾਂ ਜਦੋਂ ਆਉਂਦਾ ਹੈ, ਸਰੀਰ ਦੇ ਉੱਤੇ ਜਦੋਂ ਬਿਪਤਾ ਪੈਂਦੀ ਹੈ, ਤੇ ਫਿਰ ਜਦੋਂ ਪਤਾ ਹੈ ਕਿ ਹੁਣ ਜਮਦੂਤਾਂ ਦਾ ਡੰਡਾ ਸਿਰ 'ਤੇ ਵੱਜਣਾ ਹੈ, ਤੇ ਫਿਰ ਮਨੁੱਖ ਬੜੇ ਔਖੇ ਔਖੇ ਸਾਹ ਲੈਂਦਾ ਹੈ। ਇੱਕ ਰੰਗ ਆਉਂਦਾ ਅਤੇ ਇੱਕ ਰੰਗ ਜਾਂਦਾ ਹੈ। ਫਿਰ ਆਪਣੇ ਸਮਿਆਂ ਨੂੰ ਯਾਦ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਯਾਦ ਕੀਤਿਆਂ ਕੁਝ ਨਹੀਂ ਬਣਨਾ। ਜਦ ਤੱਕ ਸਰੀਰ ਸਵਸਥ ਹੈ, ਸੇਵਾ ਕਰ, ਭਜਨ ਬੰਦਗੀ ਕਰ, ਸ਼ੁਭ ਕਰਮ ਕਰ ਤੇ ਸ਼ੁਭ ਬਚਨ ਬੋਲਿਆ ਕਰ, ਕਿਉਂਕਿ ਇਹ ਜਿਹੜਾ ਤੇਰਾ ਸਰੀਰ ਹੈ ਇਹ ਕੋਈ ਆਮ ਸਰੀਰ ਨਹੀਂ, ਇਹ ਮਾਨੋ ਇੱਕ ਖੇਤ ਹੈ। ਇਸ ਖੇਤ ਦੇ ਵਿੱਚ ਜਿਹਾ ਬੀਜੈ ਸੋ ਲੁਣੈ। ਇਸ ਸਰੀਰ ਦੇ ਨਾਲ ਜਿਹੋ ਜਿਹੇ ਤੂੰ ਬੀਜ ਬੀਜੇਂਗਾ ਉਹੋ ਜਿਹਾ ਹੀ ਤੈਨੂੰ ਫਲ ਮਿਲਣਾ ਹੈ। ਜਿਵੇਂ ਕੋਈ ਕਿਸਾਨ ਆਪਣੇ ਖੇਤ ਵਿੱਚ ਕੋਈ ਵੀ ਬੀਜ ਬੀਜਦਾ, ਜੇ ਕਣਕ ਦੇ ਦਾਣੇ ਬੀਜਦਾ ਤਾਂ ਕਣਕ ਉਗਦੀ ਹੈ। ਕਦੇ ਅੱਜ ਤੱਕ ਇੱਦਾਂ ਨਹੀਂ ਹੋਇਆ ਕਿ ਕਦੇ ਕਣਕ ਬੀਜੀ ਹੋਏ ਅਤੇ ਝੋਨਾ ਨਿਕਲ ਆਵੇ, ਅਤੇ ਕਿਤੇ ਦਾਲ ਬੀਜੀ ਹੋਏ ਅਤੇ ਕੁਝ ਹੋਰ ਨਿਕਲ ਆਵੇ। ਪਾਤਸ਼ਾਹ ਜੀ ਕਹਿੰਦੇ ਜੋ ਬੀਜੇਂਗਾ ਉਹੀ ਤੈਨੂੰ ਫਲ ਮਿਲਣਾ ਹੈ। ਕਰਮਾਂ ਸੰਦੜਾ ਖੇਤ, ਇਹਦੇ ਵਿੱਚ ਬੀਜ ਕਿਸ ਚੀਜ਼ ਦਾ ਬੀਜਿਆ ਜਾਂਦਾ? ਕਰਮਾਂ ਦਾ, ਆਪਣੇ ਕਰਮਾਂ ਦਾ। ਕਰਮ ਵੀ ਜਿਹੜੇ ਨੇ ਮਨ ਦੇ ਕਰਮ ਹੁੰਦੇ ਹਨ, ਤਨ ਦੇ ਕਰਮ ਹੁੰਦੇ ਹਨ। ਮਨ ਕਰਕੇ ਜੋ ਵੀ ਆਪਾਂ ਕਰਮ ਕਰਦੇ ਹਾਂ, ਤਨ ਕਰਕੇ ਜੋ ਵੀ ਆਪਾਂ ਕਰਮ ਕਰਦੇ ਹਾਂ, ਉਹ ਸਾਰੇ ਸਾਡੇ ਸਰੀਰ ਦੇ ਨਾਲ, ਸਾਡੇ ਜੀਵਨ ਦੇ ਨਾਲ ਉਹਨਾਂ ਦਾ ਲੇਖਾ ਜੋਖਾ, ਹਿਸਾਬ ਕਿਤਾਬ ਹੁੰਦਾ। ਅਤੇ ਪਾਤਸ਼ਾਹ ਜੀ ਅਖੀਰਲੀਆਂ ਪੰਕਤੀ ਦੇ ਵਿੱਚ ਸਮਝਾਉਂਦੇ ਹਨ, ਭਾਈ ਇਸ ਲਈ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਹੇ ਮੇਰੇ ਪਾਤਸ਼ਾਹ, ਤੂੰ ਹੀ ਓ ਮੇਰਾ ਰਖਵਾਲਾ ਹੈ, ਤੂੰ ਹੀ ਸਾਨੂੰ ਆਪਣੇ ਚਰਨਾਂ ਨਾਲ ਜੋੜਨ ਵਾਲਾ ਹੈ, ਚੰਗੇ ਕਰਮ ਕਰਾਉਣ ਵਾਲਾ ਵੀ ਤੂੰ ਹੀ ਹੈ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਂ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਦਾ ਗੁਰੂ ਰਖਵਾਲਾ ਬਣਦਾ ਹੈ, ਉਹ ਫਿਰ ਨਰਕਾਂ ਵਿੱਚ ਨਹੀਂ ਜਾਂਦੇ। ਨਾਨਕ ਪ੍ਰਭ ਸ਼ਰਨਾਗਤੀ, ਉਹ ਫਿਰ ਪ੍ਰਭੂ ਦੀ ਸ਼ਰਨ ਵਿੱਚ ਪਏ ਰਹਿੰਦੇ ਹਨ। ਚਰਨ ਬੋਹਿਤ ਪ੍ਰਭ ਦੇਤ, ਤੇ ਫਿਰ ਗੁਰੂ ਕਿਰਪਾ ਕਰਦਾ ਉਹਨਾਂ ਨੂੰ ਪ੍ਰਭੂ ਦੇ ਨਾਮ ਰੂਪੀ ਜਹਾਜ਼ ਤੇ ਚੜ੍ਹਾ ਦਿੰਦਾ ਹੈ। ਭਾਵ ਕਿ ਨਾਮ ਦੀ ਦਾਤ ਜਿਹੜੀ ਉਹਨਾਂ ਗੁਰਮੁਖਾਂ ਨੂੰ ਮਿਲਦੀ ਹੈ ਗੁਰੂ ਦੇ ਦਰ ਤੋਂ, ਤੇ ਉਹ ਨਾਮ ਸਿਮਰਨ ਦੇ ਨਾਲ, ਗੁਰੂ ਦੀ ਸਿੱਖਿਆ ਦੇ ਅਨੁਸਾਰ ਸ਼ੁਭ ਕਰਮ ਕਰਨ ਦੇ ਨਾਲ ਆਪਣੇ ਜੀਵਨ ਨੂੰ ਸਫਲ ਤੇ ਸੋਹਣਾ ਬਣਾ ਕੇ ਸੰਸਾਰ ਤੋਂ ਜਾਂਦੇ ਨੇ। ਜੀਵਨ ਉਹਨਾਂ ਦਾ ਸਫਲ ਬਣ ਜਾਂਦਾ ਹੈ। ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਨ। ਇਹ ਭਾਦਰੋਂ ਦਾ ਮਹੀਨਾ ਵੀ ਸਰਬੱਤ ਸੰਗਤਾਂ ਦਾ ਸੁੱਖ ਸ਼ਾਂਤੀ ਚੜ੍ਹਦੀ ਕਲਾ ਨਾਲ ਬਤੀਤ ਹੋਵੇ। ਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ। ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ, ਨਾਮ ਸਿਮਰਨ ਦੀ ਦਾਤ ਬਖਸ਼ਣ।